ਓਹੋ ਪਵਨ, ਅੱਗ ਨਾ ਲੱਗ ਜੇ ਰਸੋਈ 'ਚ, ਅੱਗ ਕਿਉਂ ਲਾਤੀ?
ਉਹ ਕੁਛ ਨਹੀਂ ਹੁੰਦਾ, ਤੁਸੀਂ ਤਾਂ ਹੁਣ ਮੇਰੇ ਆਖੇ ਨਹੀਂ ਲੱਗਦੇ ਸੀ, ਹੁਣ ਮੈਨੂੰ ਆਪ ਹੀ ਘਰੇ ਸਾਰਾ ਕੰਮ ਕਰਨਾ ਪੈਣਾ ਹੈਗਾ। ਕਿੰਨੇ ਦਿਨ ਹੋ ਗਏ ਤੁਹਾਡੀਆਂ ਮਿੰਨਤਾਂ ਕਰੀ ਜਾਨੀ ਆ ਮੈਂ।
ਓਹੋ ਪਵਨ, ਕਿਤੇ ਅੱਗ ਨਾ ਲੱਗ ਜੇ, ਵੇਖੀ ਕਿਤੇ ਇੱਧਰ ਵੇਖ, ਸੇਕ ਕਿੰਨਾ ਨਿਕਲ ਰਿਹਾ, ਅੱਗ ਅੱਗ।
ਨਾ ਨਾ, ਕਿਤੇ ਨਹੀਂ ਅੱਗ ਲੱਗਦੀ ਗੀ, ਬਸ ਅੱਜ ਮੈਨੂੰ ਇਹ ਕੰਮ ਕਰ ਲੈਣ ਦਿਓ। ਤੁਸੀਂ ਤਾਂ ਮੇਰੀਆਂ ਮਿੰਨਤਾਂ ਕਰਾ ਲੀਆਂ ਕਿੰਨੀਆਂ। ਤੇ
ਆਹ ਮਸ਼ੀਨ ਕਿਉਂ ਉੱਤੇ ਰੱਖ ਲਈ ਚੁੱਲ੍ਹੇ ਦੇ? ਮਸ਼ੀਨ ਨੂੰ ਵੀ ਅੱਗ ਲੱਗ ਜੂਗੀ ਪਵਨ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਤੁਸੀਂ ਐਵੇਂ ਨਾ ਡਰੋ। ਤੇ ਅੱਜ ਤਾਂ ਮੈਂ ਇੱਕ ਇਹੋ ਜਿਹੀ ਕਮਾਲ ਦੀ ਟ੍ਰਿਕ ਦੱਸਣ ਲੱਗੀ ਆ ਨਾ, ਜਿਹੜੀ ਕਿ ਸਾਰੀਆਂ ਭੈਣਾਂ ਦੇ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀ ਹੈ।
ਅੱਛਾ ਜੀ।
ਹਾਂਜੀ ਹਾਂਜੀ, ਆਪਾਂ ਬਹੁਤ ਹੀ ਵਧੀਆ ਟ੍ਰਿਕ ਅੱਜ ਲੈ ਕੇ ਆਏ ਆ ਤੇ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਦੋਸਤਾਂ ਦੇ ਆਪਾਂ ਨਾਮ ਜਿਹੜੇ ਕਿ ਬੋਲਣ ਲੱਗੇ ਆ। ਪਹਿਲਾ ਨਾਂ ਜੀ ਸਪਨਾ ਕੋਚਰ, ਇਹ ਨੇ ਜੀ ਦਿੱਲੀ ਤੋਂ। ਸੁਭਾਸ਼ ਰਾਣਾ, ਇਹ ਨੇ ਹਿਮਾਚਲ ਪ੍ਰਦੇਸ਼ ਤੋਂ। ਊਸ਼ਾ ਬਾਂਸਲ ਦਿੱਲੀ ਤੋਂ ਤੇ ਵਿਨੋਦ ਕਪੂਰ ਦੁਬਈ ਤੋਂ ਤੇ ਅਮਿਤ ਸਿੰਘ ਅਸ਼ੋਕ ਕੁਮਾਰ ਕਪੂਰਥਲੇ ਤੋਂ ਤੇ ਇੱਕ ਨੇ ਜੀ ਅਸ਼ੋਕ ਕੁਮਾਰ ਕਰਤਾਰਪੁਰ ਤੋਂ, ਨੀਲਮ ਅਗਰਵਾਲ ਨੇ ਜੀ ਜਮੁਨਾ ਨਗਰ ਤੋਂ।
ਸੋ ਦੋਸਤੋ, ਅਗਲੇ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ।
ਤੇ ਹੁਣ ਆਪਾਂ ਦੇਖਦੇ ਹਾਂ ਵੀ ਪਵਨ ਨੇ ਆ ਚੁੱਲ੍ਹੇ ਦੇ ਉੱਤੇ ਮਸ਼ੀਨ ਕਿਉਂ ਰੱਖੀ ਹੈ ਤੇ ਮਸ਼ੀਨ ਗੇੜ ਕਿਉਂ ਰਹੀ ਹੈ ਤੇ ਅੱਗ ਕਿਉਂ ਬਾਲੀ ਹੋਈ ਆ।
ਹਾਂਜੀ, ਆਜੋ ਤੁਹਾਨੂੰ ਦੱਸਦੇ ਹਾਂ ਜੀ। ਹਾਂਜੀ ਸੰਧੂ ਸਾਹਿਬ, ਤੁਸੀਂ ਤਾਂ ਸਮਝ ਲਿਆ ਸੀ ਕਿਤੇ ਅੱਗ ਉੱਗੀ ਨਾ ਲਾ ਦੇ, ਕੋਈ ਅੱਗ ਨਹੀਂ ਲਾਉਣ ਲੱਗੀਗੀ। ਆਪਾਂ ਬਹੁਤ ਹੀ ਵਧੀਆ ਟ੍ਰਿਕ ਲੈ ਕੇ ਆਏ ਹਾਂ ਦੋਸਤੋ। ਉਹਦੇ ਵਾਸਤੇ ਜਿਹੜੀ ਕਿ ਸਭ ਤੋਂ ਜ਼ਰੂਰੀ ਚੀਜ਼ ਚਾਹੀਦੀ ਹੈ, ਉਹ ਚਾਹੀਦੀ ਹੈ ਜੀ ਰੇਗਮਾਰ। ਰੇਗਮਾਰ ਦਾ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਹੋਊਗਾ ਵੀ ਇਹ ਕੀ ਚੀਜ਼ ਹੁੰਦੀ ਆ, ਵੀ ਜਿਵੇਂ ਕਲਰ ਵਗੈਰਾ ਦੇ ਵਿੱਚ ਜਦੋਂ ਆਪਾਂ ਪੇਂਟ ਵਗੈਰਾ ਕਰਾਉਂਦੇ ਆ, ਉਹਦੇ ਵਿੱਚ ਇਹ ਵਰਤੀ ਜਾਂਦੀ ਹੈ।
ਠੀਕ ਆ,
ਇਹਦੇ ਆਪਾਂ ਜੀ ਜਿਹੜੇ ਕਿ ਦੋ ਟੁਕੜੇ ਕਰ ਲੈਣੇ ਆ, ਠੀਕ ਹੈ ਜੀ।
ਠੀਕ ਆ,
ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਇੱਧਰ ਦਿਖਾਉਂਦੇ ਆ ਮਸ਼ੀਨ ਵੱਲ। ਹਾਂਜੀ, ਆਪਾਂ ਜਿਹੜੀ ਕਿ ਮਸ਼ੀਨ ਦਾ ਆਪਣਾ ਅਗਲਾ ਹਿੱਸਾ ਹੁੰਦਾ ਆਹ ਵਾਲਾ, ਠੀਕ ਹੈ ਜੀ, ਇਹਦੇ ਸਾਈਜ਼ ਦਾ ਆਪਾਂ ਜਿਹੜਾ ਕਿ ਰੇਗਮਾਰ ਕੱਟ ਲੈਣਾ, ਠੀਕ ਹੈ ਜੀ।
ਠੀਕ ਆ, ਠੀਕ।
ਜੇ ਤੁਹਾਡੇ ਕੋਲ ਵੱਡਾ ਤਾਂ ਵੀ ਠੀਕ ਹੈ, ਨਹੀਂ ਤਾਂ ਤੁਹਾਡੇ ਕੋਲ ਦੋ ਟੁਕੜੇ ਆ ਤੇ ਇਸ ਤਰ੍ਹਾਂ ਆਪਾਂ ਜਿਹੜੀ ਕਿ ਇਹਦੀ ਕਟਿੰਗ ਕਰਕੇ ਇਸ ਤਰ੍ਹਾਂ ਯਾਨੀ ਕਿ ਇਹਦੇ ਤੇ ਆਪਾਂ ਫਿੱਟ ਕਰ ਲੈਣਾ।
ਅੱਛਾ ਅੱਛਾ, ਰੇਕਮਰ ਫਿੱਟ ਕਰ ਲੈਣਾ।
ਹਾਂਜੀ, ਗੁਲਾਈ ਦੇ ਵਿੱਚ। ਤੇ ਹੁਣ ਆਪਾਂ ਕੀ ਕਰਦੇ ਆ, ਆਪਾਂ ਇਹਨਾਂ ਟੁਕੜਿਆਂ ਨੂੰ ਜੋੜ ਲੈਂਦੇ ਆ।
ਠੀਕ
ਹਾਂਜੀ, ਇਹ ਆਪਾਂ ਰੇਗਮਾਰ ਦੀ ਜਿਹੜੀ ਸੈਟਿੰਗ ਕਰ ਲਈ ਆ ਇੱਥੇ ਫਰੰਟ ਤੇ ਗੋਲ ਗੋਲ, ਠੀਕ ਹੈ ਜੀ।
ਠੀਕ ਠੀਕ ਆ, ਠੀਕ ਆ,
ਤੇ ਹੁਣ ਆਪਾਂ ਇਹਦਾ ਜਿਹੜਾ ਕੰਮ ਲੈਣਾ ਤੁਹਾਨੂੰ ਉਹ ਦੱਸਦੇ ਆ, ਠੀਕ ਹੈ ਜੀ।
ਠੀਕ
ਤੇ ਹੁਣ ਆਪਾਂ ਕਰਦੇ ਆ ਜੀ ਗੈਸ ਔਨ।
ਠੀਕ ਹੈ। ਪਵਨ, ਗੈਸ ਔਨ ਕਰ ਲਈ, ਮੈਨੂੰ ਤਾਂ ਸਮਝ ਤੋਂ ਬਾਹਰ ਹੋਇਆ ਖੜਾ,
ਹਾਂਜੀ, ਹੁਣ ਤੁਹਾਨੂੰ ਦੱਸਦੀ ਆ ਵੀ ਮੈਂ ਤੁਹਾਡੀਆਂ ਮਿੰਨਤਾਂ ਕਿਹੜੀ ਗੱਲੋਂ ਕਰਦੀ ਪਈ ਸੀ। ਮੈਂ ਮਿੰਨਤਾਂ ਕਰਦੀ ਸੀ ਇਸ ਕਰਕੇ ਵੀ ਆਹ ਦੇਖੋ ਕੈਂਚੀਆਂ ਦਾ ਕੀ ਹਾਲ ਹੋਇਆ ਪਿਆ, ਆਹ ਵੇਖੋ, ਆਹ ਦੇਖੋ, ਇਹਦੇ ਸਮਝ ਆ ਜੂਗੀ ਤੁਹਾਨੂੰ ਵੀ ਇਹ ਜਿਹੜੇ ਚਾਕੂ ਕੈਂਚੀਆਂ ਆਪਾਂ ਕਰਨੇ ਆ ਜੀ ਤਿੱਖੇ।
ਮਤਲਬ ਸਮਝ ਨਹੀਂ ਆਈ ਪਵਨ।
ਤੇ ਹੁਣ ਆਪਾਂ ਪਹਿਲਾਂ ਇਹਨਾਂ ਨੂੰ ਕਰ ਲਈਏ ਥੋੜਾ ਜਿਹਾ ਗਰਮ, ਤੇ ਫਿਰ ਤੁਹਾਨੂੰ ਇਹ ਤਿੱਖੇ ਕਰਨੇ ਕਿਵੇਂ ਆ ਉਹ ਦੋਸਤੋ ਤੁਹਾਨੂੰ ਚੰਗੀ ਤਰ੍ਹਾਂ ਆਪਾਂ ਦੱਸਾਂਗੇ। ਤੇ ਆਪਾਂ ਜਿਹੜੇ ਕਿ ਆ ਚਾਕੂ ਜਿਵੇਂ ਇਹ ਵੀ ਬਹੁਤ ਖਰਾਬ ਹੋਇਆ ਪਿਆ ਸੀ, ਤਿੱਖਾ ਨਹੀਂ ਸੀਗਾ, ਤੇ ਇਹਨੂੰ ਵੀ ਆਪਾਂ ਥੋੜਾ ਜਿਹਾ ਗਰਮ ਕਰ ਲੈਨੇ ਆ।
ਹਾਂਜੀ ਪਵਨ।
ਹਾਂਜੀ, ਇਹ ਚਾਕੂ ਜਿਵੇਂ ਆਪਣਾ ਕਾਫੀ ਪੁਰਾਣਾ ਸੀ ਦੋਸਤੋ, ਤੁਸੀਂ ਆਖੋਗੇ ਵੀ ਕਿਸ ਤਰ੍ਹਾਂ ਦਾ ਚਾਕੂ ਹੈ, ਪਰ ਇਹ ਕੰਮ ਬਹੁਤ ਵਧੀਆ ਕਰਦਾ ਸੀਗਾ। ਤੇ ਇਹਨੂੰ ਆਪਾਂ ਤਿੱਖਾ ਕਰਨ ਲੱਗੇ, ਇਹਨੂੰ ਕਰ ਲਿਆ ਜੀ ਗਰਮ। ਤੇ ਹੁਣ ਆਪਾਂ ਇਸ ਤਰ੍ਹਾਂ ਜਿਹੜਾ ਕਿ ਮਸ਼ੀਨ ਇਸ ਤਰ੍ਹਾਂ ਚਲਾਉਂਦੇ ਜਾਵਾਂਗੇ।
ਅੱਛਾ, ਹੁਣ ਮੈਂ ਸਮਝਿਆ ਵੀ ਆਹ ਕਹਾਣੀ ਸੀ ਪਵਨ।
ਹਾਂਜੀ, ਕਈ ਵਾਰੀ ਕੀ ਹੁੰਦਾ ਕਿ ਐਮਰਜੈਂਸੀ ਦੇ ਵਿੱਚ ਇਸ ਤਰ੍ਹਾਂ ਆਪਾਂ ਨੂੰ ਜ਼ਰੂਰਤ ਪੈ ਜਾਂਦੀ ਹੈ ਜਿਵੇਂ ਕੈਂਚੀ ਦੀ ਜ਼ਰੂਰਤ ਪੈ ਜਾਂਦੀ ਹੈ, ਕੱਪੜੇ ਵਗੈਰਾ ਆਪਾਂ ਕਟਿੰਗ ਕਰਨੀ ਹੁੰਦੀ ਹੈ, ਜਾਂ ਆਪਾਂ ਨੂੰ ਚਾਕੂ ਦੀ ਜ਼ਰੂਰਤ ਪੈ ਜਾਂਦੀ ਹੈ, ਤੇ ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ। ਤੁਹਾਨੂੰ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਿਓ, ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਜਿਹੜੇ ਕਿ ਚਾਕੂ ਕਲੀਨ ਹੋ ਰਿਹਾ। ਦੇਖੋ ਕਿੰਨਾ ਜ਼ਿਆਦਾ ਇਹਦਾ ਫਰਕ ਪੈ ਗਿਆ ਅੱਗੇ ਨਾਲੋਂ, ਤੇ ਆਪਾਂ ਹੋਰ ਜਿਹੜੇ ਕਿ ਇਹਨੂੰ ਕਰ ਰਹੇ ਹਾਂ ਸਹੀ।
ਆਹ ਤੇ ਰੰਗ ਹੀ ਬਦਲ ਗਿਆ ਚਾਕੂ ਦਾ।
ਹਾਂਜੀ, ਹਾਂ ਦੇਖ,
ਇਹਦਾ ਘਰੇ ਹੀ ਮਸ਼ੀਨ ਲਾ ਲਈ ਪਵਨ ਨੇ। ਬੜਾ ਦਿਮਾਗ ਕੱਢਿਆ ਯਾਰ।
ਬਿਲਕੁਲ ਜੀ, ਹਾਂਜੀ। ਸੋ ਦੋਸਤੋ ਇਹ ਵਾਲੀ ਟ੍ਰਿਕ ਤੁਸੀਂ ਇੱਕ ਵਾਰੀ ਅਪਣਾ ਕੇ ਜ਼ਰੂਰ ਦੇਖਿਓ। ਬਾਕੀ ਇਹ ਨੀਗਾ ਵੀ ਆਪਣੀ ਕੋਈ ਮਸ਼ੀਨ ਖਰਾਬ ਹੋ ਗਈ ਆਪਾਂ ਇੱਥੇ ਰੇਗਮਾਰ ਲਾਇਆ, ਇਸ ਤਰ੍ਹਾਂ ਆਪਾਂ ਇਹਦੇ ਕੱਪੜੇ ਵੀ ਸਿਉਂ ਸਕਦੇ ਹਾਂ ਇਸੇ ਤਰ੍ਹਾਂ ਹੀ, ਜਿਹੜੇ ਕਿ ਕੋਈ ਇਹਦੀ ਅੜਿੱਕਾ ਨਹੀਂ ਪਊਗਾ ਇਸ ਰੇਗਮਾਰ ਦਾ, ਤੇ ਜੇ ਹਾਂਜੀ ਪੱਕਾ ਲਾ ਕੇ ਰੱਖ ਸਕਦੇ ਹਾਂ।
ਵੀ ਪੱਕੇ ਲਾ ਕੇ ਰੱਖ ਸਕਦੇ ਆ। ਲੈ।
ਲਓ ਜੀ, ਇਸ ਤਰ੍ਹਾਂ ਆਪਾਂ ਜਿਹੜਾ ਕਿ ਚਾਕੂ ਕਰਦੇ ਹਾਂ ਤਿੱਖਾ। ਇੰਨੀ ਜਿਹੜੀ ਇਹਦੀ ਧਾਰ ਹੈ ਪਹਿਲਾਂ ਨਾਲੋਂ ਤਿੱਖੀ ਹੋ ਚੁੱਕੀ ਆ, ਜਿਹੜੀ ਇੱਥੇ ਜੰਗਾਲ ਲੱਗੀ ਸੀ ਉਹ ਸਾਰੀ ਜਿਹੜੀ ਕਿ ਲਹਿ ਚੁੱਕੀ ਆ।
ਬਿਲਕੁਲ।
ਹੁਣ ਆਪਾਂ ਇਹਨੂੰ ਹੋਰ ਵੀ ਤਿੱਖਾ ਕਰ ਸਕਦੇ ਆ, ਤੇ ਉਸੇ ਤਰ੍ਹਾਂ ਹੀ ਤੁਹਾਨੂੰ ਥੋੜੀ ਜਿਹੀ ਆਪਾਂ ਕੈਂਚੀ ਵੀ ਕਰਕੇ ਦਿਖਾ ਦਿੰਨੇ ਆ।
ਠੀਕ।
ਮਤਲਬ ਕਿ ਇਹ ਵਾਲੀ ਟ੍ਰਿਕ ਤੁਸੀਂ ਅਪਣਾ ਕੇ ਚਾਕੂ ਤਿੱਖੇ ਕਰਨੇ ਹੋਣ, ਕੈਂਚੀਆਂ ਜਿਹੜੀਆਂ ਤਿੱਖੀਆਂ ਕਰਨੀਆਂ ਹੋਣ ਐਮਰਜੈਂਸੀ ਦੇ ਵਿੱਚ, ਕਿਉਂਕਿ ਕਈ ਵਾਰੀ ਆਪਣੇ ਤੋਂ ਸ਼ਹਿਰ ਵੀ ਨਹੀਂ ਜਾਇਆ ਜਾਂਦਾ, ਤੇ ਬਹੁਤ ਹੀ ਵਧੀਆ ਮਤਲਬ ਕਿ ਇਹ ਟ੍ਰਿਕ ਹੈਗੀ ਆ।
ਬਿਲਕੁਲ।
ਆਹ ਦੇਖੋ ਜਿਵੇਂ ਆਵੇ ਕੈਂਚੀ ਦਾ ਵੀ ਫਰਕ ਪੈ ਰਿਹਾ।
ਬਿਲਕੁਲ, ਹਾਂ, ਪੂਰਾ ਪਈ ਜਾਂਦਾ, ਚਮਕਾ ਮਾਰਦੀ ਪਈ ਆ।
ਹਾਂ ਹਾਂਜੀ। ਸੋ ਤੁਸੀਂ ਦੋਸਤੋ ਇਹ ਵਾਲੀ ਟ੍ਰਿਕ ਅਪਣਾ ਸਕਦੇ।
ਹਾਂਜੀ।
ਹਾਂਜੀ ਦੋਸਤੋ, ਤੇ ਬਾਕੀ ਦੇ ਰਹਿੰਦੇ ਹੋਏ ਕੈਂਚੀਆਂ ਤੇ ਚਾਕੂ ਆਪਾਂ ਜਿਹੜੇ ਕਿ ਤਿੱਖੇ ਕਰ ਲੈਂਦੇ ਆ। ਤੇ ਜੇ ਤੁਹਾਨੂੰ ਵੀ ਇਹ ਟ੍ਰਿਕ ਵਧੀਆ ਲੱਗੀ ਤੇ ਕਮੈਂਟ ਕਰਕੇ ਵੀ ਜਰੂਰ ਦੱਸਿਓ ਤੇ ਅਪਣਾ ਕੇ ਵੀ ਜਰੂਰ ਦੇਖਿਓ, ਬਹੁਤ ਹੀ ਵਧੀਆ ਜਿਹੜਾ ਕਿ ਇਹ ਵਰਕ ਕਰਦੀ ਹੈ। ਤੇ ਵੀਡੀਓ ਵਿੱਚ ਕਮੈਂਟ ਕਰਿਓ ਜੀ, ਤੇ ਨੈਕਸਟ ਵੀਡੀਓ 'ਚ ਤੁਹਾਡੇ ਆਪਾਂ ਨਾਮ ਲਵਾਂਗੇ। ਤੇ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।